ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇਣੀ ਚਾਹੁੰਦਾ। ਜਾਣਕਾਰੀ ਕੀ ਹੈ? ਜਿਵੇਂ ਆਪਾਂ ਕਣਕ ਝੋਨੇ ਦੀ ਖੇਤੀ ਤਾਂ ਆਮ ਹੀ ਲੋਕ ਕਰਦੇ ਨੇ, ਉਹਦਾ ਬਹੁਤ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਤੁਹਾਡਾ ਟਾਈਮ ਵੀ ਕੀਮਤੀ ਹੈ, ਐਵੇਂ ਟਾਈਮ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਅੱਜ ਮੈਂ ਜਿਵੇਂ ਲੋਕ ਕੁਝ ਸਬਜ਼ੀਆਂ ਕਣੀ ਗਏ ਨੇ, ਕੁਝ ਫੁੱਲਾਂ ਕਣੀ ਗਏ ਨੇ, ਕੁਝ ਬਾਗਬਾਨੀ ਕਣੀ ਗਏ ਨੇ, ਇਹ ਆਪਾਂ ਨੂੰ ਨਵੇਂ ਨਵੇਂ ਕਿੱਤੇ ਕਰਨੇ ਪੈਣੇ ਨੇ ਤਾਂ ਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਕਣਕ ਝੋਨਾ ਤਾਂ ਐਂਡ ਹੀ ਆ, ਜ਼ਿਆਦਾ ਟਾਈਮ ਨਹੀਂ ਇਹ ਚੱਲਣਾ ਕਿਉਂਕਿ ਪਾਣੀ ਵੀ ਬਹੁਤ ਡੂੰਘੇ ਹੋ ਗਏ। ਕਾਫੀ ਗੱਲਾਂ ਦੀਆਂ ਸਮੱਸਿਆ ਨੇ, ਉਹ ਸਮੱਸਿਆ ਦਾ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ, ਇਹਨਾਂ ਬਾਰੇ ਮੈਂ ਕੁਝ ਜ਼ਿਆਦਾ ਕਹਿਣਾ ਚੰਗਾ ਨਹੀਂ ਲੱਗਦਾ। ਅੱਜ ਮੈਂ ਤੁਹਾਨੂੰ ਇੱਕ ਕਿਸੇ ਮਤਲਬ ਫਾਰਮ ਦੇ ਉੱਤੇ ਲੈ ਕੇ ਗਿਆ, ਉੱਥੇ ਉਹ ਬਾਈ ਜੀ ਦੋ ਤਿੰਨ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰਦੇ ਨੇ। ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣਾ ਵੀ ਕਿਵੇਂ ਫੁੱਲਾਂ ਦੀ ਖੇਤੀ ਕੀਤੀ ਜਾਂਦੀ ਹੈ, ਕਿਹੜੀ ਵੈਰਾਈਟੀ ਕੀਤੀ ਜਾਂਦੀ ਹੈ, ਕਦੋਂ ਕੀਤੀ ਜਾਂਦੀ ਹੈ, ਇਹ ਕੀ ਇਹਦੇ ਵਿੱਚ ਇਨਕਮ ਆ, ਤੁਹਾਨੂੰ ਸਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ। ਤੇ ਹਾਂਜੀ, ਦੱਸੋ ਜੀ ਬਾਈ ਜੀ। ਜੀ ਬੋਲੋ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ,
ਤੇ ਬਾਈ ਜੀ, ਇਹ ਤੁਸੀਂ ਆਪਣੀ ਫੁੱਲਾਂ ਦੀ ਖੇਤੀ ਕਦੋਂ ਤੋਂ ਸ਼ੁਰੂ ਕੀਤੀ ਹੈ, ਕਿੰਨੇ ਸਾਲ ਹੋ ਗਏ?
ਇਹ ਬਾਈ ਜੀ ਤੀਜਾ ਸਾਲ ਆਪਾਂ ਨੂੰ ਰਾਤ ਨੂੰ।
ਅੱਛਾ, ਤੁਸੀਂ ਕਣਕ ਝੋਨੇ ਦੀ ਖੇਤੀ ਤਾਂ ਪਹਿਲਾਂ ਤੋਂ ਹੀ ਕਰਦੇ ਆ ਰਹੇ ਸੀ ਬਜ਼ੁਰਗ ਵੀ, ਤੇ ਤੁਹਾਨੂੰ ਕਣਕ ਝੋਨੇ ਦੀ ਖੇਤੀ ਨਾਲੋਂ ਕੋਈ ਪ੍ਰੋਫਿਟ ਜ਼ਿਆਦਾ ਜਾਂ ਤੁਸੀਂ ਕਿਉਂ ਕਰਦੇ ਹੋ?
ਹਾਂਜੀ ਹਾਂਜੀ। ਇਹ ਖੇਤੀ ਹੈ ਜਿਹੜੀ ਇਹ ਆਪਣੀ ਕਣਕ ਵੇਲੇ ਹੁੰਦੀ ਹੈ।
ਹਾਂਜੀ,
ਆਪਾਂ ਨੂੰ ਤੀਜਾ ਸਾਲ ਹੋ ਗਿਆ ਇਸ ਵਾਰ, ਤੇ
ਠੀਕ ਹੈ ਜੀ। ਕਣਕ ਦੇ ਟਾਈਮ ਹੀ ਇਸ ਦੀ ਬਿਜਾਈ ਕੀਤੀ ਜਾਂਦੀ ਹੈ।
ਕਣਕ ਦੇ ਟਾਈਮ ਹੀ ਬਿਜਾਈ ਕੀਤੀ ਜਾਂਦੀ ਹੈ ਜੀ। ਕਣਕ ਦੇ ਜਦੋਂ ਕਣਕ ਵੱਢ ਜਾਂਦੀ ਹੈ, ਆਪਾਂ ਵੀਹ ਕੁ ਦਿਨ ਬਾਅਦ ਇਹ ਉਹ ਹੋ ਜਾਂਦੀ ਜੀ।
ਠੀਕ ਠੀਕ ਹੈ ਜੀ। ਕਣਕ ਜਿੰਨੇ ਕੁ ਪੈਸੇ ਦੇ ਜਾਂਦੀ ਹੈ ਜੀ?
ਨਹੀਂ, ਕਣਕ ਨੂੰ ਤਾਂ ਵਾਧਾ ਦਿੰਦੀ ਹੈ ਜੀ, ਇਹ ਚ ਮਿਹਨਤ ਵੀ ਵਾਧਾ ਥੋੜੀ। ਆਪਣੇ ਕਿਸਾਨ ਨੇ ਜਿਹੜੇ ਕੁਛ ਮੈਂ ਪਿਛਲੇ ਸਾਲ ਵੀ ਲਵਾਏ ਤੇ ਦੋ ਤਿੰਨ ਕਿੱਲੇ ਹੋਰ ਵੀ ਲਵਾਏ ਤੇ ਬੰਦਿਆਂ ਨੂੰ, ਮਿਹਨਤ ਨਹੀਂ ਕਰਦੇ ਆਪਣੇ ਕਿਸਾਨ।
ਹਾਂਜੀ, ਮਿਹਨਤ ਨਹੀਂ ਕਰਦੇ।
ਆਪਣੇ ਕਿਸਾਨ ਕਈ ਇਹ ਕਹਿੰਦੇ ਨੇ ਵੀ ਸਾਨੂੰ ਬਸ ਕਣਕ ਜਿੰਨ ਝੋਨੇ ਜਿੰਨੀ ਉਹ ਸਾਨੂੰ ਮਿਹਨਤ ਜੀ ਕਰੇ ਜੀ।
ਹਾਂਜੀ,
ਜੇ ਬੰਦਾ ਮਿਹਨਤ ਕਰਦਾ ਤਾਂ ਇਹ ਚ ਬਹੁਤ ਕੁਛ ਹੈ ਜੀ।
ਅੱਛਾ ਜੀ।
ਹਾਂਜੀ,
ਇਹ ਤੁਸੀਂ ਪਹਿਲਾਂ ਤਾਂ ਕਾਫੀ ਵੈਰਾਈਟੀ ਲਾਈਆਂ ਸੀ, ਇਸ ਵਾਰ ਕਿਹੜੀ ਵੈਰਾਈਟੀ ਲਾਈ ਹੈ?
ਇਸ ਵਾਰ ਇਹ ਨਕਸੈਂਸੀਅਮ ਲਵਾਈ ਹੈ ਇਸ ਨੇ।
ਅੱਛਾ ਜੀ, ਠੀਕ ਹੈ।
ਹਾਂਜੀ
ਇਹ ਪਹਿਲਾਂ ਵੀ ਪਿਛਲੇ ਸਾਲ ਵੀ ਲਾਈ ਹੈ ਤੁਸੀਂ ਨੇ ਇਹ ਵੈਰਾਈਟੀ?
ਹਾਂਜੀ, ਪਿਛਲੇ ਸਾਲ ਵੀ, ਉਦੋਂ ਪਿਛਲੇ ਸਾਲ ਵੀ, ਤਿੰਨ ਸਾਲ ਹੋ ਗਏ ਆਪਾਂ ਨੂੰ ਲਾਉਂਦੇ ਨੂੰ ਵੈਰਾਈਟੀ।
ਤੁਸੀਂ ਮੈਨੂੰ ਲੱਗਦਾ ਪਹਿਲਾਂ ਕਈ ਵੈਰਾਈਟੀਆਂ ਲਾਈਆਂ ਨੇ, ਹੁਣ ਤੁਹਾਨੂੰ
ਪਿਛਲੇ ਸਾਲ ਮੈਂ ਕਈ ਵੈਰਾਈਟੀਆਂ ਲਾਈਆਂ ਤੀਆਂ, ਮੈਨੂੰ ਇਹ ਵੈਰਾਈਟੀ ਵਧੀਆ ਲੱਗੀ।
ਬਸ ਤੁਹਾਨੂੰ ਇਹ ਸਿਲੈਕਟ ਕਰ ਲਈ ਤੁਸੀਂ ਨੇ ਵੀ ਆਪਾਂ ਨੇ ਇਹੀ ਲਾਉਣੀ ਆ।
ਹਾਂਜੀ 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 ਹਾਂਜੀ।
ਇਹਦੇ ਵਿੱਚ ਕੀ ਹੈ? ਇਹ ਹੁਣ ਮੰਨ ਲਓ ਵੀ ਕਣਕ ਦੇ ਨਾਲ ਬਿਜਾਈ ਕਰਤੀ ਤਾਂ ਕਣਕ ਦੇ ਨਾਲ ਹੀ ਨਿਬੜ ਜੂ ਜਾਂ ਜ਼ਿਆਦਾ ਟਾਈਮ ਲੱਗੂ ਉਹਦੇ ਨਾਲੋਂ?
ਨਹੀਂ, ਕਣਕ ਤੋਂ ਬਸ ਦਸ ਕੁ ਦਿਨ ਬਾਅਦ ਜੀ, ਦਸ ਵੀਹ ਵੀਹ ਦਿਨ ਬਾਅਦ ਬਸ।
ਅੱਛਾ, ਦਸ ਕੁ ਦਿਨ, ਦਸ ਵੀਹ ਦਿਨ ਬਾਅਦ।
ਹਾਂਜੀ ਹਾਂਜੀ।
ਇਹ ਦੇਖੋ ਜੀ, ਇਹ ਕਿਵੇਂ ਧੁਰ ਤੋਂ ਦੱਸੋ ਜੀ, ਇਹਦੀ ਕੀ ਹਿਸਟਰੀ ਹੈ, ਮਤਲਬ ਕਿਵੇਂ ਤੁਸੀਂ ਨੇ ਲਾਈ ਆ?
ਇਹ ਜੀ ਆਪਾਂ ਨੂੰ ਉੱਥੋਂ ਲਾਂਗੜੀਆਂ ਤੋਂ ਨੇ ਫਾਰਮ ਵਾਲੇ, ਉਹਨਾਂ ਲਵਾਉਂਦੇ ਨੇ, ਉਹਨਾਂ ਨਾਲ ਕਨੈਕਟ ਕੀਤਾ ਹੋਇਆ ਆਪਣਾ, ਤੇ ਬੰਦੇ ਬਹੁਤ ਵਧੀਆ ਨੇ, ਪੂਰਾ ਸਾਰਾ ਉਹ ਦੱਸਦੇ ਨੇ, ਸਾਰਾ ਵਧੀਆ ਸਾਥ ਦਿੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਪਰ ਇਹ ਜੀ ਆਪਣਾ ਮੈਨੂੰ ਪਿਛਲੇ ਪਹਿਲੇ ਸਾਲ ਇੱਕ ਕਿੱਲਾ ਲਵਾਇਆ ਸੀ ਉਹਨਾਂ ਨੇ, ਆਪਾਂ ਨੂੰ ਬਹੁਤ ਵਧੀਆ ਠੀਕ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਦੂਜੇ ਸਾਲ ਮੈਂ ਲਾਏ ਜੀ ਛੇ ਕਿੱਲੇ, ਇਸ ਵਾਰ ਵੀ ਮੇਰੇ ਕੋਲ ਚਾਰ ਕਿੱਲੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਪਿਛਲੇ ਸਾਲ ਮੈਂ ਹੋਰ ਵੈਰਾਈਟੀਆਂ ਦੋ ਤਿੰਨ ਹੋਰ ਲਾਈਆਂ ਸੀ, ਇਸ ਵਾਰ ਕੱਲੇ ਹੀ ਲਾਏ ਨੇ ਵੈਰਾਈਟੀ ਮੈਨੂੰ ਇਹ ਵਧੀਆ ਰਹੀ।
ਠੀਕ ਹੈ ਜੀ। ਇਸ ਵਾਰ ਤੁਸੀਂ ਮੈਨੂੰ ਲੱਗਦਾ ਥੋੜਾ ਸਬਜ਼ੀ ਕਣੀ ਪੈ ਗਏ, ਬਾਕੀ ਕਿੱਲੇ ਸਬਜ਼ੀ ਲਾਤੀ ਇਸ ਕਰਕੇ ਚਾਰ ਕਿੱਲੇ ਰਹਿ ਗਏ ਤੁਹਾਡੇ ਲਵੇ, ਤੁਸੀਂ ਚਾਰ ਚ ਹੀ ਲਾਇਆ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਚਾਰ ਚ ਲਾਇਆ।
ਤੇ ਇਸ ਦਾ ਕਿਵੇਂ ਬੈੱਡ, ਮਤਲਬ ਇਹਦੀ ਖਾਦ ਖੁਰਾਕ ਕੀ ਹੈ? ਜਿਵੇਂ ਤੁਸੀਂ ਡੀਏਪੀ ਕਣਕ ਦੇ ਵਿੱਚ ਤਾਂ ਇੱਕ ਥੈਲਾ ਪਾ ਕੇ ਸਰ ਜਾਂਦਾ, ਇਹਦੇ ਵਿੱਚ ਕਿੰਨਾ ਕੁ ਪੈਂਦਾ?
ਆਮ ਇਹ ਖਾਦ ਖਰਾਕ ਕਣਕ ਜਿੰਨੀ ਉਹ ਖਾਦ ਖਰਾਕ ਇਹਦੀ ਡੀ ਯੂਰੀਆ ਵੀ ਪੈਂਦਾ ਉਹੀ ਤਿੰਨ ਚਾਰ ਥੈਲੇ ਤੇ ਥੈਲਾ ਡੀਏਪੀ ਦਾ ਜੀ, ਬਸ ਉਹੀ ਕੰਮ।
ਅੱਛਾ, ਯੂਰੀਆ ਵੀ ਪੈਂਦਾ ਜੀ ਇਹਦੇ ਵਿੱਚ? ਠੀਕ ਹੈ ਜੀ। ਠੀਕ ਹੈ ਜੀ।
ਯੂਰੀਆ ਉਹਦੀ ਕਣਕ ਜਿੰਨੀ ਮੰਨ ਕੇ ਚਲੋ।
ਠੀਕ ਹੈ ਜੀ।
ਆਇਆ ਵਿੱਚ ਗੁੱਡ ਗਡਾਈ ਥੋੜੀ ਜਿਹੀ ਵੱਧ ਹੁੰਦੀ ਹੈ, ਉਹਦੇ ਕਰਕੇ ਥੋੜਾ ਜਿਹਾ ਇੱਕ ਗਡਾਈ ਗੁੱਡ ਵੀ ਪਾਉਣੀ ਪੈਂਦੀ ਹੈ।
ਠੀਕ ਹੈ ਜੀ। ਇੱਕ ਗੁੱਡ ਵੀ ਪਾਉਣੀ ਪੈਂਦੀ ਹੈ।
ਹਾਂਜੀ,
ਤੇ ਤੁਸੀਂ ਇਹ ਪਨੀਰੀ ਤੁਹਾਨੂੰ ਤਿਆਰ ਕਰਕੇ ਦਿੰਦੇ ਨੇ ਜਾਂ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਨਹੀਂ ਜੀ, ਇਹਦਾ ਤਾਂ ਸੀਡ ਹੁੰਦਾ ਬਸ, ਜਿਵੇਂ ਆਪਣਾ ਮਟਰ ਦਾ ਦਾਣਾ ਹੁੰਦਾ ਉਹ ਸੀਡ ਲੱਗਦਾ ਕੱਲਾ ਕੱਲਾ।
ਅੱਛਾ ਅੱਛਾ ਜੀ। ਅੱਛਾ, ਇਹ ਮੈਨੂੰ ਲੱਗਦਾ ਤੁਸੀਂ ਨੇ ਇੱਕ ਫੁੱਟ ਦੇ ਫਾਸਲੇ ਤੇ।
ਮੈਂ ਮੈਂ ਇਹ ਮਸ਼ੀਨ ਨਾਲ ਬਿਜਾਈ ਹੈ, ਜਿਹੜੀ ਮੱਕੀ ਵਾਲੀ ਮਸ਼ੀਨ ਹੈ, ਆਪਣੀ ਸਰੋਂ ਵਾਲੀ ਮਸ਼ੀਨ ਹੈ, ਉਹਦੇ ਨਾਲ ਬਿਜਾਈ ਹੋਈ ਹੈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਉਸ ਦੇ ਨਾਲ ਬੈੱਡ ਪਾ ਕੇ, ਦੇਖੋ ਜੀ, ਉਸ ਦੇ ਨਾਲ ਇਹਨਾਂ ਨੇ ਬੈੱਡ ਬਣਾ ਕੇ ਤੇ ਬੀਜ ਦਿੱਤੀ।
ਹਾਂ,
ਦੇਖੋ ਜੀ, ਤੇ ਹੁਣ ਲਗਭਗ ਇਹ ਤੁਹਾਡੀ ਫਸਲ ਡੇਢ ਮਹੀਨੇ ਦੀ ਹੋ ਚੁੱਕੀ ਆ।
ਇਹ ਡੇਢ ਮਹੀਨੇ ਦੀ ਹੋ ਚੁੱਕੀ ਹੈ ਜੀ, ਸਾਡੇ ਦੋ ਮਹੀਨੇ ਹੋਰ ਲਊਗੀ, ਦੋ ਤਿੰਨ ਮਹੀਨੇ।
ਠੀਕ ਹੈ। ਕਿਤੇ ਕਿਤੇ ਫੁੱਲ ਵੀ ਚੱਕ ਰੱਖੇ ਨੇ ਬਾਈ ਜੀ, ਹਨਾ?
ਹਾਂਜੀ, ਫੁੱਲ ਚੱਕ ਕਰਕੇ ਨਾ ਸੀਡ ਬਣ ਜੂਗਾ ਜੀ ਇਹਦਾ। ਆ ਦੇਖੋ, ਇਹਦੇ ਵਿੱਚ ਚਾਰ ਸੀਡ ਬਣਨਗੇ, ਚਾਰ ਦਾਣੇ, ਜਿਵੇਂ ਮੱਕੀ ਦਾ ਦਾਣਾ ਹੁੰਦਾ, ਆਹ ਸੀਡ ਬਣ ਰਿਹਾ ਸਾਰਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਤੇ ਇਹ ਫਿਰ ਸੀਡ ਕਿਵੇਂ ਥ੍ਰੈਸ਼ਰ ਨਾਲ ਕੱਢਣਾ ਪੈਂਦਾ ਜਾਂ ਕਿਵੇਂ ਕੀ ਕਰਨਾ ਪੈਂਦਾ?
ਨਹੀਂ ਸੀਡ ਇਹ ਨੀਚੋਂ ਇਕੱਠਾ ਕਰਨਾ ਪੈਂਦਾ, ਲੇਬਰ ਲੇਬਰ ਲਾ ਕੇ।
ਅਸੀਂ ਅਸੀਂ ਉੱਪਰ ਹੀ ਡਿੱਗ ਜਾਂਦਾ ਯਾਨੀ ਲੇਬਰ ਲਾ ਕੇ।
ਹਾਂ, ਬਸ ਉੱਪਰੇ ਥੱਲੇ ਡਿੱਗ ਜਾਂਦਾ ਸਾਰਾ, ਲੇਬਰ ਲਾ ਕੇ ਇਕੱਠਾ ਕਰਾਉਣਾ ਪੈਂਦਾ। ਉਹ ਇੰਨਾ ਨਹੀਂ, ਬਸ ਪੰਦਰਾਂ ਵੀਹ ਕੁ ਲੇਬਰ ਵਾਲੇ ਇਕੱਠਾ ਕਰਦੇ ਨੇ ਕਿੱਲਾ।
ਅਸੀਂ ਇੱਕ ਏਕੜ ਤੇ ਯਾਨੀ ਪੰਦਰਾਂ ਵੀਹ ਲੇਬਰ ਆ ਉਹ ਲੱਗ ਜਾਂਦੀਆਂ ਨੇ, ਬਾਕੀ ਪੰਜ ਕੁ ਗਡਾਈ ਦੀਆਂ ਲੱਗ ਜਾਂਦੀਆਂ ਨੇ।
ਹੂੰ, ਉਹ ਲੱਗਦੇ ਨੇ ਜੀ। ਹਾਂਜੀ ਹਾਂਜੀ, ਅਸੀਂ ਹਾਂ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹ ਬੀਜ ਹੈ, ਜਿਵੇਂ ਹੁਣ ਤੁਸੀਂ ਨੇ ਪਾਣੀ ਲਾਤਾ ਜੀ, ਪਾਣੀ ਲਾਏ ਤੋਂ ਇਹ ਖਰਾਬ ਖਰੂਬ ਨਹੀਂ ਹੁੰਦਾ?
ਨਾ ਨਾ, ਇਹਨੂੰ ਜਿੰਨੇ ਮਰਜ਼ੀ ਪਾਣੀ ਲੱਗੀ ਜਾਣੇ, ਵਿੱਚੇ ਪੈ ਰਹਿੰਦਾ, ਕੋਈ ਖਰਾਬ ਕੁਛ ਨਹੀਂ ਹੁੰਦਾ। ਇਹ ਇਹ ਥੱਲੇ ਘਿਰੀ ਜਾਊ ਬੀਜ ਜਿਹੜਾ ਬਣੀ ਜਾਊ।
ਅੱਛਾ ਜੀ। ਅੱਛਾ।
ਹਾਂਜੀ,
ਇਹਦੀ ਕੋਈ ਖਰੀਦਦਾਰੀ 'ਚ ਤਾਂ ਨਹੀਂ ਤੁਹਾਨੂੰ ਕੋਈ ਸਮੱਸਿਆ? ਜਿਵੇਂ ਅੱਜ ਦੇ ਟਾਈਮ 'ਚ ਕਣਕ ਝੋਨਾ ਗਾ ਤਾਂ ਬਹੁਤ ਔਖਾ ਮੰਡੀਆਂ ਦੇ ਵਿੱਚ ਆਪਾਂ ਨੂੰ ਵੇਚਣਾ ਪੈਂਦਾ।
ਨਹੀਂ ਨਹੀਂ ਜੀ, ਨਹੀਂ ਨਹੀਂ, ਇਹ ਤਾਂ ਜੀ ਸੌਂਕਾ ਬੰਦੇ ਆਪ ਲੈ ਕੇ ਜਾਂਦੇ ਨੇ ਆ ਕੇ, ਇਹਦਾ ਕਨੈਕਟ ਹੋ ਜਾਂਦਾ ਤਾਂ ਬੰਦੇ ਆਪ ਤੁਹਾਡੋਂ ਕੰਡਾ ਕਰਕੇ ਲੈ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਕੰਡਾ ਕਰਕੇ ਉਹ ਰੱਖ ਲੈਂਦੇ ਨੇ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਨੇ ਇਹਦੇ ਵਿੱਚ ਇਸ ਵਾਰ ਮੇਰਾ ਖਿਆਲ ਆ ਪਿਆਜ਼ ਵੀ ਲਾਇਆ।
ਆਏ ਥਾਂ ਬਹੁਤ ਜਦ ਜ਼ਿਆਦਾ ਰੱਖਿਆ ਸੀ ਨੇ ਪਿਆਜ਼ ਵੀ ਲਾਤਾ ਸੈਂਟਰ 'ਚ ਪਿਆਜ਼।
ਹਾਂ, ਸੈਂਟਰ 'ਚ ਉਹਦੇ ਵਿੱਚ ਪਿਆਜ਼ ਵੀ ਲਾ ਕੇ ਤੁਸੀਂ ਨੇ ਐਕਸਪੈਰੀਮੈਂਟ ਕੀਤਾ ਵੀ ਕਿਵੇਂ ਰਹੂਗਾ।
ਹਾਂਜੀ ਹਾਂਜੀ
ਇਹ ਤੁਸੀਂ ਅਗਲੇ ਸਾਲ ਸਾਨੂੰ ਜਾਂ ਵੀਡੀਓ ਦੇ ਵਿੱਚ ਦੱਸਿਓ ਵੀ ਕਿੰਨਾ ਪਿਆਜ਼ ਹੋ ਗਿਆ ਤੁਹਾਡਾ।
ਹਾਂਜੀ ਹਾਂਜੀ। ਨਹੀਂ, ਪਿਛਲੇ ਵਾਰ ਵੀ ਲਾਇਆ ਸੀ ਪਿਆਜ਼ ਵਿੱਚ, ਠੀਕ ਰਿਹਾ, ਹਾਂ ਬਹੁਤ ਵਧੀਆ।
ਅੱਛਾ ਜੀ। ਕਿਵੇਂ ਵਧੀਆ ਰਿਹਾ ਜੀ? ਠੀਕ ਹੈ।
ਹਾਂ,
ਤੇ ਹੋਰ ਤੁਸੀਂ ਇਹਦੇ ਵਿੱਚ ਕੀ, ਮਤਲਬ ਕਦੋਂ ਤੋਂ ਕੰਮ ਇਹਦਾ ਸ਼ੁਰੂ ਹੁੰਦਾ, ਕੀ ਗੱਲਬਾਤ ਹੁੰਦੀ ਹੈ, ਇਹਦੇ ਬਾਰੇ ਕੁਝ ਸਾਨੂੰ ਜਾਣਕਾਰੀ ਦਿਓ।
ਇਹ ਜਦੋਂ ਆਪਣਾ ਜੀਰੀ ਵੱਢ ਲੈਂਦੇ ਆ, ਜੀਰੀ ਵੱਢ ਕੇ ਬਸ ਤਿਆਰ ਕਰਕੇ ਬਾਣ ਬਜਾ ਦੋ, ਬਜਾਈ ਕਰਕੇ ਉਦੋਂ ਬਾਅਦ ਪਾਣੀ ਲੱਗ ਜਾਂਦਾ ਇਹਨਾਂ ਨੂੰ ਹਲਕਾ ਪਾਣੀ, ਹਾਂ ਉਵੇਂ ਪਾਣੀ ਲੱਗਦਾ ਇਹਨਾਂ ਨੂੰ ਤੇ ਬਸ ਇਹ ਕੋਈ ਇੰਨੀ ਜ਼ਿਆਦਾ ਉਹ ਨਹੀਂ ਹੈਗੀ ਖਿੱਚਾ।
ਹਾਂਜੀ। ਹਾਂ, ਬਿਜਾਈ ਕਰਕੇ ਫਿਰ ਪਾ ਅੱਛਾ, ਜਿਵੇਂ ਮਟਰਾਂ ਨੂੰ ਹਲਕਾ ਪਾਣੀ ਲੱਗਦਾ ਉਵੇਂ। ਹਾਂਜੀ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਯੂਰੀਆ ਜਾਰੀ ਹੈ। ਹੁਣ ਇਹ 'ਚ ਯੂਰੀਆ ਕਿੰਨਾ ਕੁ ਪੈ ਗਿਆ?
ਯੂਰੀਆ ਚ ਤਿੰਨ ਤਿੰਨ ਗੱਟੇ ਪੈ ਗਏ।
ਠੀਕ ਹੈ ਜੀ, ਲਗਭਗ ਤੁਸੀਂ ਪੂਰਾ ਕਰੀ ਬੈਠੇ ਹੋ ਯੂਰੀਆ।
ਹਾਂ, ਤਿੰਨ ਤਿੰਨ ਗੱਟੇ ਪੈ, ਹੋਰ ਨਹੀਂ ਪੈਂਦਾ ਯੂਰੀਆ।
ਠੀਕ ਹੈ ਜੀ। ਤੇ ਇਹ ਕਿੰਨੇ ਦਿਨਾਂ ਤੱਕ ਆਪਾਂ ਨੂੰ ਪੂਰਾ ਫੁੱਲ ਦਿਖਣ ਲੱਗ ਜਾਣਗੇ ਜੀ? ਅਸੀਂ ਦੁਬਾਰੇ ਵੀ ਵੀਡੀਓ ਪਾਵਾਂਗੇ।
ਇਹ ਇੱਕ ਮਹੀਨੇ ਤੱਕ ਪੂਰਾ ਹੋਊਗਾ।
ਇੱਕ- ਇੱਕ ਮਹੀਨੇ ਤੱਕ ਮਤਲਬ ਲਾਲ ਹੀ ਖੇਤ ਦਿਖੂਗਾ, ਬਹੁਤ ਸੋਹਣਾ।
ਲਾਲ, ਜਿਵੇਂ ਲਾਲ ਚਾਦਰ ਵਿਛਾਈ ਹੁੰਦੀ ਐ ਹੋਊਗਾ।
ਠੀਕ ਹੈ ਜੀ।
ਹਾਂ ਜੀ।
ਤੇ ਫੇਰ ਇਸ ਦੇ ਵਿੱਚ ਮਟਰਾਂ ਲੋਟ ਫਲੀਆਂ ਲੱਗ ਕੇ ਤਾਂ ਦਾਣਾ ਨਿਕਲ ਕੇ ਸਾਈਡਾਂ ਤੇ ਗਿਰ ਜਾਂਦਾ, ਉਹਨੂੰ ਬਸ ਇਕੱਠਾ ਕਰਨਾ ਹੁੰਦਾ।
ਆਪਦੇ ਆਪ ਹੀ ਕਿਰੀ ਜਾਂਦਾ ਇਹਦਾ ਜਿਹੜਾ ਸੀਡ ਹੁੰਦਾ।
ਠੀਕ ਹੈ ਜੀ।
ਹਾਂ।
ਇਹ ਇੱਕ ਏਕੜ ਚ ਇਹਦਾ ਕਿੰਨੇ ਕੁ ਕੁਆਂਟਲ ਦਾ ਝਾੜ ਹੁੰਦਾ ਜੀ?
ਤਕਰੀਬਨ ਇਹਦਾ ਚਾਰ ਤੋਂ ਪੰਜ ਕੁਇੰਟਲ।
ਚਾਰ ਤੋਂ ਪੰਜ ਕੁਆਂਟਲ।
ਹਾਂਜੀ।
ਉਹ ਬੰਦੇ ਦੇ ਕਰਨ ਤੇ ਕਈ ਵਾਰੀ ਛੇ ਵੀ ਹੋ ਜਾਂਦਾ, ਹਾਂ, ਪਰ ਚਾਰ ਤਾਂ ਲਗਭਗ ਹੋ ਹੀ ਜਾਂਦਾ।
ਕਰਨ ਤੇ ਆ ਕਈ ਵਾਰ ਛੇ ਵੀ ਹੋ ਜਾਂਦਾ, ਕਈ ਵਾਰ ਚਾਰ ਵੀ ਰਹਿ ਜਾਂਦਾ, ਕਈ ਵਾਰ ਤਿੰਨ ਵੀ ਰਹਿ ਜਾਂਦਾ। ਹਾਂਜੀ ਹਾਂਜੀ।
ਤੇ ਬਾਕੀ ਇਹਦਾ ਰੇਟ ਰੂਟ ਵਗੈਰਾ ਕਿੰਨਾ ਕੁ ਹੁੰਦਾ?
ਰੇਟ ਇਹਦਾ ਡਿਪੈਂਡ ਕਰ ਇਹਦਾ ਆਪਣਾ ਮ, ਜਿਵੇਂ ਇਹ ਹੈ, ਇਹਦਾ ਰੇਟ ਸਾਨੂੰ ਦਿੱਤਾ ਉਹਨਾਂ ਨੇ ਉਨੱਤੀ ਹਜ਼ਾਰ ਰੁਪਈਆ।
ਉਨੱਤੀ ਹਜ਼ਾਰ ਰੁਪਏ।
ਹਾਂਜੀ, ਲਗਭਗ।
ਠੀਕ ਹੈ ਜੀ। ਬਾਕੀ ਮਾੜਾ ਮੋਟਾ ਵੱਧ ਬੇਸ਼ੱਕ ਹੋ ਜੇ, ਘੱਟ ਨਹੀਂ ਦਿੰਦੇ ਉਦੋਂ?
ਹਾਂਜੀ ਹਾਂਜੀ ਹਾਂਜੀ। ਨਾ, ਘੱਟ ਨਹੀਂ।
ਹਾਂ, ਤੇ ਇਸ ਤਰ੍ਹਾਂ ਜੀ ਇਹਦੀ ਕੀਤੀ ਜਾਂਦੀ ਹੈ। ਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਫਸਲ ਪੂਰੀ ਫੁੱਲਾਂ ਤੇ ਆ ਗਈ, ਫਲਾਵਰਿੰਗ ਤੇ ਆ ਗਈ। ਇਹਦੇ ਤੇ ਕੋਈ ਵੀਰੇ ਜਿਵੇਂ ਕੋਈ ਤੇਲੇ ਦਾ ਜਾਂ ਕੋਈ ਸੁੰਡੀ ਦਾ ਜਾਂ ਕੋਈ ਫੰਗਸ ਦਾ?
ਇਹ ਤੇ ਕੁਛ ਨਹੀਂ ਅਟੈਕ, ਕੋਈ ਅਟੈਕ ਨਹੀਂ ਆਉਂਦਾ ਨਾ ਜੀ ਨਾ, ਕੋਈ ਅਟੈਕ ਨਹੀਂ ਆਉਂਦਾ ਬਿਲਕੁਲ ਜੀ, ਬਿਮਾਰੀ ਨਹੀਂ ਆਉਂਦੀ ਇਹਨੂੰ।
ਕੋਈ ਅਟੈਕ ਹੀ ਨਹੀਂ ਆਉਂਦਾ? ਬਿਲਕੁਲ ਵੀ ਨਹੀਂ ਆਉਂਦਾ। ਅੱਛਾ।
ਨਾ, ਸਿਰਫ ਪਾ ਇੱਕ ਦੋ ਸਪਰੇਹਾਂ ਗਰੋਥ ਵਾਲੀਆਂ ਕਰਨੀਆਂ ਪੈਂਦੀਆਂ ਨੇ, ਤਾਕਤ ਵਾਲੀਆਂ ਕਰਨੀਆਂ ਪੈਂਦੀਆਂ ਨੇ ਇੱਕ ਦੋ।
ਅਸੀਂ ਤਾਕਤ ਵਾਲੀਆਂ ਕਰਦੇ ਹੋ? ਉਹਦਾ ਜਿਵੇਂ ਉੱਨੀ ਉੱਨੀ ਕਰ ਦਿੰਦੇ ਹੋਵੋਗੇ, ਤੇਰਾਂ ਜ਼ੀਰੋ ਪੰਤਾਲੀ ਜਾਂ ਮੈਗਨੀਜ਼।
ਹਾਂਜੀ ਹਾਂਜੀ, ਉਹ ਤਾਂ ਆਪਾਂ ਕਣਕ ਦੇ ਵੀ ਆਮ ਸਾਰੇ ਤੇ ਕਰਦੇ ਹੀ ਆ ਜੀ। ਹਾਂਜੀ।
ਦੇਖੋ ਜੀ ਫਸਲ ਕਿੰਨੀ ਸੋਹਣੀ ਆ। ਤੇ ਬਾਕੀ ਇਹਦੇ ਫੁੱਲ ਵਗੈਰਾ ਤੁਹਾਨੂੰ ਹਜੇ ਸਟਾਰਟਿੰਗ ਆ, ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਕਿਵੇਂ ਕੀਤੀ ਜਾਂਦੀ ਆ ਤੇ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਇਸ ਦਾ ਝਾੜ ਕਿੰਨਾ ਰਿਹਾ। ਤੇ ਰੇਟ ਤਾਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਇਹ ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਇਹ ਫਸਲ ਕਿਵੇਂ ਰਹੀ ਆ, ਕੀ ਗੱਲਬਾਤ ਆ। ਤੇ ਇਹਦੇ ਲਈ ਬਾਈ ਜੀ ਇਹ ਦੱਸੋ ਵੀ ਕੋਈ ਮਤਲਬ ਜ਼ਮੀਨ ਦੀ ਵੀ ਚੋਣ ਕਿਵੇਂ ਦੀ ਕਰਨੀ ਚਾਹੀਦੀ ਆ ਜਾਂ ਇਹ ਹਰ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਹੋ ਜਾਂਦਾ?
ਨਹੀਂ, ਜ਼ਮੀਨ ਦੀ ਚੋਣ ਆਪਾਂ ਨੂੰ ਜਿਹਦਾ ਥੋੜਾ ਬਹੁਤਾ ਪਾਣੀ ਝੜਦਾ ਉਹ ਜੀ ਕਰਨੀ ਚਾਹੀਦੀ ਹੈ।
ਠੀਕ ਹੈ।
ਹਾਂ, ਕਈ ਵਾਰ ਜਦੋਂ ਮੀਂਹ ਪੈ ਜਾਂਦਾ, ਜ਼ਿਆਦਾ ਪਾਣੀ ਖੜ ਜੇ, ਫਿਰ ਉਹ ਇਹਨੂੰ ਨੁਕਸਾਨ ਦਿੰਦੀ ਹੈ।
ਉੱਥੇ ਤਾਂ ਫਿਰ ਕਣਕ ਦੀ ਵੀ ਦਿੱਕਤ ਆਉਂਦੀ ਹੈ ਜਿੱਥੇ ਪਾਣੀ ਖੜਦਾ।
ਹਾਂ ਹਾਂ, ਪਾਣੀ ਝੜਦਾ ਹੋਣਾ ਚਾਹੀਦਾ ਜ਼ਮੀਨ ਚੋਂ।
ਹਾਂ, ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਜਿੱਥੇ ਮਟਰ ਹੋ ਜਾਂਦੇ ਨੇ ਆਪਣੀ ਇੱਕ ਦੇਸੀ ਭਾਸ਼ਾ 'ਚ, ਉੱਥੇ ਹੋ ਜੂ, ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ, ਉੱਥੇ ਉੱਥੇ ਹੋ ਜੀ। ਨਾ, ਕੋਈ ਦਿੱਕਤ ਨਹੀਂ।
ਕਿਉਂਕਿ ਵਿੱਚ ਵਿੱਚ ਜ਼ਿਮੀਂਦਾਰ ਭਰਾ ਹੈਗੇ ਨੇ, ਉਹ ਸੋਚਦੇ ਨੇ ਵੀ ਆਪਾਂ ਵੀ ਕਰੀਏ, ਤਾਂ ਇਸ ਲਈ ਵੀਰੇ ਦੀ ਹੁਣ ਕਰਨ ਦਾ ਟਾਈਮ ਨਹੀਂ ਹੈਗਾ। ਇਹਦਾ ਟਾਈਮ ਮੰਨ ਕੇ ਚੱਲੋ ਤੁਸੀਂ ਝੋਨਾ ਵੱਢ ਕੇ ਫੇਰ ਨਾਲ ਦੀ ਨਾਲ ਅਕਤੂਬਰ 'ਚ ਕੀਤੀ ਜਾਂਦੀ ਹੈ।
ਹਾਂਜੀ, ਅਕਤੂਬਰ ਚ।
ਤੇ ਇਹ ਤੁਸੀਂ ਮੰਨ ਕੇ ਚੱਲੋ ਮਈ ਦੇ ਵਿੱਚ ਖੇਤ ਬਿਲਕੁਲ ਖਾਲੀ ਹੋ ਜਾਂਦਾ। ਇਸ ਤਰ੍ਹਾਂ ਇਹਦਾ ਤੁਸੀਂ ਮੰਨ ਕੇ ਚੱਲੋ ਵੀ ਸੱਤ ਕੁ ਮਹੀਨਿਆਂ ਦਾ ਪੀਰੀਅਡ ਹੈਗਾ।
ਇੱਕ ਇਹਦਾ ਹੋਰ ਫਾਇਦਾ ਵੀ ਬਹੁਤ ਵੱਡਾ, ਇਹ ਆਪਣੇ ਜਿਹੜਾ ਵਾਹਣ ਦਾ ਜਮੀ ਕੋਈ ਜ਼ੋਰ ਨਹੀਂ ਲਵਾ ਰਿਹਾ, ਜਿਵੇਂ ਵਿਹਲਾ ਪਿਆ ਆਪਣਾ ਏਦਾਂ ਹੈ।
ਹਾਂਜੀ, ਠੀਕ ਹੈ ਜੀ।
ਗਾਹਾਂ ਨੂੰ ਜਿਹੜਾ ਜੀਰੀ ਹੋਊ ਇਹ ਚ ਵੱਖਰੀ ਹੋਊਗੀ,
ਠੀਕ ਹੈ ਜੀ। ਯਾਨੀ ਇਹ ਬਾਣ ਦੀ ਜਾਨ ਨਹੀਂ ਲੈਂਦੀ।
ਇਹ ਜਾਨ ਨਹੀਂ ਲੈਂਦੇ, ਜਮੀ ਤਾਂ ਉੱਪਰੇ ਨੇ।
ਠੀਕ ਹੈ ਜੀ।
ਹਾਂ, ਇਹਦੀ ਜੜ ਨਹੀਂ ਹੈਗੀ ਇੰਨੀ ਵੱਡੀ।
ਠੀਕ ਹੈ ਜੀ।
ਤੇ ਇਹਦੇ ਚ ਝੋਨਾ ਚਾਹੇ ਤੂੰ ਦੋ ਥੈਲੇ ਪਾ ਦੇ, ਦੋ ਥੈਲੇ ਨਾਲ ਝੋਨਾ ਇਹਨਾਂ ਦੂਜੇ ਨਾਲੋਂ ਵਧੀਆ ਹੋਊਗਾ ਚਾਰ ਥੈਲਿਆਂ ਨਾਲੋਂ।
ਅੱਛਾ ਜੀ।
ਠੀਕ ਹੈ ਜੀ। ਤੇ ਬਾਈ ਜੀ ਕਹਿੰਦੇ ਵੀ ਇਹਦੀ ਫਸਲ ਦੀ ਜਿੱਥੇ ਬਿਜਾਈ ਹੁੰਦੀ ਆ, ਉੱਥੇ ਇਹ ਜ਼ਮੀਨ ਦੀ ਜਾਨ ਨਹੀਂ ਲੈਂਦੀ। ਜਿਵੇਂ ਬਾਕੀ ਇਹ ਆ ਕਣਕ ਆਪਣੀ ਜਿੱਥੇ ਹਰ ਸਾਲ ਬੀਜਦੀ ਆ, ਉਹਦੇ ਕਰਕੇ ਵੀ ਬਦਲਾਅ ਵੀ ਹੋ ਜਾਂਦਾ। ਬਾਕੀ ਇਹਦੇ ਵਿੱਚ ਜਦੋਂ ਗੁਡਾਈ ਹੋ ਜਾਂਦੀ ਹੈ ਤਾਂ ਗੁੱਲੀ ਡੰਡੇ ਦੀ ਸਮੱਸਿਆ ਵਗੈਰਾ, ਗੁੱਲੀ ਡੰਡੇ ਦਾ ਬੀਜ ਵੀ ਨਸ਼ਟ ਹੋ ਜਾਂਦਾ, ਬਾਥੂ ਦਾ ਨਸ਼ਟ ਹੋ ਜਾਂਦਾ। ਤੁਸੀਂ ਇਸ ਨੂੰ ਵਧੀਆ ਤਰੀਕੇ ਨਾਲ ਕਰਦੇ ਹੋ ਜੇ ਤਾਂ ਕਣਕ ਝੋਨੇ ਨਾਲੋਂ ਆਪਾਂ ਜੇ ਜ਼ਿਆਦਾ ਨਹੀਂ ਤਾਂ ਡੇਢੇ ਪੈਸੇ ਕਹਿ ਸਕਦੇ ਜੀ।
ਹਾਂਜੀ ਜੀ।
ਡੇਢੇ ਪੈਸੇ ਆਪਾਂ ਕਣਕ ਝੋਨੇ ਨਾਲੋਂ ਵੱਧ ਕਮਾ ਸਕਦੇ ਹਾਂ, ਜੇਕਰ ਆਪਾਂ ਪ੍ਰੋਪਰ ਪੂਰੇ ਤਰੀਕੇ ਨਾਲ ਇਸ ਕੰਮ ਨੂੰ ਕਰਦੇ ਹਾਂ।
ਜਿਹੜਾ ਇਹਦਾ ਸੀਡ ਹੈ ਬਾਹਰ ਸਪੋਰਟ ਹੁੰਦਾ ਨਾ।
ਇਹਦਾ ਜਿਹੜਾ ਸੀਡ ਹੈਗਾ ਜੀ, ਇਹ ਲੋਕਲ ਨਹੀਂ, ਇਹਨੂੰ ਪੈਕਿੰਗ ਕਰਕੇ ਕੰਪਨੀ ਅੱਗੇ ਮਤਲਬ ਬਾਹਰਲੇ ਦੇਸ਼ਾਂ ਦੇ ਵਿੱਚ ਐਕਸਪੋਰਟ ਕਰਦੀ ਆ, ਕਿਉਂਕਿ ਕੀ ਹੈਗਾ ਉਹ ਕਈ ਦੇਸ਼ ਇਹੋ ਜਿਹੇ ਨੇ ਜਿੱਥੇ ਇਹਦੇ ਫੁੱਲਾਂ ਨੂੰ ਤਾਂ ਮਤਲਬ ਲਾਇਆ ਜਾਂਦਾ ਪਰ ਸੀਡ ਨਹੀਂ ਬਣਦਾ, ਕਿਉਂਕਿ ਉੱਥੇ ਮੌਸਮ ਦਾ ਬਹੁਤ ਫਰਕ ਆ। ਆਪਣਾ ਇੱਕ ਪੰਜਾਬ ਇਹੋ ਜਿਹਾ ਹੈਗਾ ਮਤਲਬ ਜਿੱਥੇ ਹਰ ਤਰ੍ਹਾਂ ਦੀਆਂ ਫਸਲਾਂ ਹੋ ਜਾਂਦੀਆਂ ਨੇ, ਹਰ ਤਰ੍ਹਾਂ ਦੀ ਫਸਲ ਦਾ ਬੀਜ ਹੋ ਜਾਂਦਾ, ਤੇ ਇਸ ਕਰਕੇ ਆਪਾਂ ਨੂੰ ਫੁੱਲਾਂ ਵਾਲੇ ਪਾਸੇ ਵੀ ਥੋੜੇ ਘਣੇ ਟਾਈਮ ਦੇ ਵਿੱਚ ਆਉਣਾ ਪਊਗਾ। ਜੇਕਰ ਆਪਾਂ ਇਸ ਦੇ ਬਾਰੇ ਥੋੜੀ ਬਹੁਤੀ ਜਾਣਕਾਰੀ ਹੁਣ ਤੋਂ ਹੀ ਸਟਾਰਟ ਕਰ ਦਈਏ ਤਾਂ ਚੰਗੀ ਗੱਲ ਆ, ਨਹੀਂ ਫਿਰ ਬਾਅਦ ਦੇ ਵਿੱਚ ਆਵਾਂਗੇ ਉਹਦਾ ਕੋਈ ਉਹ ਨਹੀਂ ਹੁੰਦਾ, ਫਾਇਦਾ ਨਹੀਂ ਹੁੰਦਾ। ਇਸ ਤਰ੍ਹਾਂ ਜਿਵੇਂ ਆਪਾਂ ਸਬਜ਼ੀਆਂ ਦੀ ਜਾਂ ਹੋਰ ਦੀ ਕਰਦੇ ਆ, ਇਸੇ ਤਰ੍ਹਾਂ ਆਪਾਂ ਨੂੰ ਫੁੱਲਾਂ ਦੇ ਵਿੱਚ ਵੀ ਆਉਣਾ ਪੈਂਦਾ। ਜਿਵੇਂ ਬਾਈ ਜੀ ਨੇ ਇਹਨਾਂ ਨੇ ਪਹਿਲਾਂ ਇੱਧਰ ਮਟਰ ਲਾਇਆ, ਉਧਰ ਵੀ ਮਟਰ ਲਾਇਆ, ਉਧਰ ਮਟਰ ਖੜਾ ਹੈਗਾ, ਤੇ ਉਧਰ ਕਣਕ ਬੀਜੀ ਆ ਜਿਹੜੇ ਚੋਂ ਮੂਲੀ ਲਾਈ ਹੋਈ ਸੀ। ਇਹ ਮਤਲਬ ਥੋੜੀ ਥੋੜੀ ਖੇਤੀ, ਬਾਕੀ ਕਣਕ ਵੀ ਬੀਜੀ ਹੋਈ ਹੈ ਇਹਨਾਂ ਦੀ, ਥੋੜੀ ਥੋੜੀ ਖੇਤੀ ਸਾਰੇ ਤਰ੍ਹਾਂ ਦੀ ਕਰਦੇ ਨੇ ਤਾਂ ਕਿ ਪਤਾ ਵੀ ਬੈਲੈਂਸ ਜਿਹਾ ਇੱਕ ਬਣਿਆ ਰਹੇ, ਇਹਦੇ ਨਾਲ ਇਨਕਮ ਵੀ ਆਉਂਦੀ ਆ ਵਧੀਆ। ਤੇ ਇਸ ਤਰ੍ਹਾਂ ਆਪਾਂ ਫੁੱਲਾਂ ਦੀ ਇਹ ਵੈਰਾਈਟੀ ਦੀ ਖੇਤੀ ਕਰ ਸਕਦੇ ਆ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੋਰ ਕਾਫੀ ਸਾਰੀਆਂ ਵੈਰਾਈਟੀਆਂ ਬਾਰੇ ਮੈਂ ਜਾਣਕਾਰੀ ਦੇਵਾਂਗਾ ਤੇ ਕਿਸੇ ਵਧੀਆ ਟ੍ਰੇਨਡ ਫਾਰਮਰ ਨੂੰ ਤੁਹਾਡੇ ਨਾਲ ਮਿਲਾਉਂਗਾ, ਜਿਹੜਾ ਕਿ ਤੁਹਾਨੂੰ ਕੋਈ ਇਹਦੇ ਬਾਰੇ ਪੂਰੀ ਜਾਣਕਾਰੀ ਦੇਊਗਾ। ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਜ਼ਿਮੀਂਦਾਰ ਭਰਾਵਾਂ ਨੂੰ ਇਹਦੇ ਬਾਰੇ ਪਤਾ ਲੱਗੇ ਵੀ ਫੁੱਲਾਂ ਦੀ ਖੇਤੀ ਕੀ ਹੁੰਦੀ ਆ। ਸਾਡੇ ਏਰੀਏ ਦੇ ਵਿੱਚ ਤਾਂ ਫੁੱਲਾਂ ਦੀ ਖੇਤੀ ਦਿੜਬੇ ਦੇ ਵਿੱਚ ਦਾ ਮਤਲਬ ਇਹ ਪਹਿਲੇ ਬੰਦੇ ਨੇ ਜਿਹੜੇ ਮਤਲਬ ਕਰਦੇ ਨੇ, ਹੋਰ ਕੋਈ ਫੁੱਲਾਂ ਦੀ ਖੇਤੀ ਨਹੀਂ ਕਰਦਾ। ਸੋਨੂੰ ਬਾਈ ਜੀ, ਕਿਹਨੇ ਮਤਲਬ ਦੱਸਿਆ ਵੀ ਫੁੱਲਾਂ ਦੀ ਖੇਤੀ, ਕਿਵੇਂ ਪਤਾ ਲੱਗਿਆ ਵੀ ਫੁੱਲਾਂ ਦੀ ਖੇਤੀ ਆਪਾਂ ਵੀ ਕਰੀਏ ਜਾਂ ਕਿਵੇਂ ਮਨ ਦੇ ਵਿੱਚ ਆਇਆ?
ਇਹ ਮੇਰੇ ਮਿੱਤਰ ਤੇ ਉੱਥੇ ਆਪਣਾ ਲਾਂਗੜੀਆਂ ਦੇ ਨਾਲ ਹੀ, ਉਹਨਾਂ ਨੇ ਸਾਨੂੰ ਇੱਕ ਦਿਨ ਇਹ ਬਾਈ ਨਾਲ ਮਿਲਣ ਦਾ ਮੌਕਾ ਮਿਲਿਆ ਸਾਨੂੰ, ਹਰਪ੍ਰੀਤ ਨਾਲ ਉੱਥੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਉਹਨੇ ਸਾਨੂੰ ਗਾਈਡ ਕਰਿਆ ਵੀ ਤੁਸੀਂ, ਅਸੀਂ ਆਹ ਕੰਮ ਕਰਦੇ ਆ, ਤੁਸੀਂ ਇਹ ਕਰਕੇ ਦੇਖੋ।
ਠੀਕ ਹੈ ਜੀ। ਹਾਂ।
ਅਸੀਂ ਉਹਨੂੰ ਬਥੇਰਾ ਕਿਹਾ ਵੀ ਚੱਲ ਕੋਈ ਗੱਲ ਨਹੀਂ, ਕਰਾਂਗੇ ਕਰਾਂਗੇ। ਉਹਨੇ ਅਹ, ਤਿੰਨ ਸਾਲ ਪਹਿਲਾਂ ਇੱਕ ਕਿੱਲਾ ਸਾਡਾ ਧੱਕੇ ਨਾਲ ਹੀ ਉਹ ਬਜਾ ਗਿਆ।
ਠੀਕ ਹੈ ਜੀ।
ਚਲੋ ਉਹ ਸਾਡੇ ਠੀਕ ਆ ਗਿਆ।
ਠੀਕ ਹੈ ਜੀ।
ਉਦੋਂ ਬਾਅਦ ਅਸੀਂ ਚਲੋ ਇੱਧਰ ਪੈ ਗਏ।
ਠੀਕ ਹੈ ਜੀ।
ਇਹਦੇ 'ਚ ਇਹ ਆ ਬਾਈ ਜੀ, ਦੇਖੋ ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਇਹ ਆਪਾਂ ਨਾ ਹੀ ਕਿਸੇ ਦੀ ਉਹ ਕਰਦੇ ਆ। ਆਪਾਂ ਤਾਂ ਬਸ ਇਹ ਆ ਵੀ ਜ਼ਿਮੀਂਦਾਰ ਭਰਾਵਾਂ ਨੂੰ ਨਵੀਂ ਖੇਤੀ ਬਾਰੇ ਜਾਣਕਾਰੀ ਦੇ ਰਹੇ ਆ, ਨਾ ਹੀ ਕੋਈ ਬਾਈ ਨੂੰ ਲਾਲਚ ਹੈਗਾ। ਬਿਨਾਂ ਲਾਲਚ ਤੋਂ ਅਸੀਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਸਾਨੂੰ ਕੋਈ ਲਾਲਚ ਨਹੀਂ ਕਿਸੇ ਪ੍ਰਕਾਰ ਦਾ, ਨਾ ਹੀ ਅਸੀਂ ਕਿਸੇ ਕੰਪਨੀ ਦੀ ਐਡ ਕਰਦੇ ਹਾਂ। ਇਹ ਤਾਂ ਫਿਰ ਇਹ ਹੈਗਾ, ਜਿਵੇਂ ਹੁਣ ਅਸੀਂ ਨੇ ਬਾਈ ਜੀ ਨੇ ਤੁਹਾਨੂੰ ਦੱਸਤਾ ਵੀ ਅਸੀਂ ਉੱਥੋਂ ਬੀਜ ਲੈਤਾ, ਉੱਥੋਂ ਤੁਸੀਂ ਉਹਨਾਂ ਨਾਲ ਜਾ ਕੇ ਸਿੱਧਾ ਕੰਟੈਕਟ ਕਰ ਸਕਦੇ ਹੋ।
ਸਿੱਧਾ ਕਨੈਕਟ ਕਰ ਸਕਦੇ।
ਸਾਡੇ ਲਵੇ ਚਲੋ ਜੇ ਤੁਸੀਂ ਕਹੋਗੇ ਤਾਂ ਅਸੀਂ ਤੁਹਾਨੂੰ ਨੰਬਰ ਵੀ ਲੈ ਕੇ ਦੇ ਦਿਆਂਗੇ, ਕੋਈ ਦਿੱਕਤ ਨਹੀਂ। ਤੇ ਪਰ ਸਾਡੇ ਨਾਲ ਉਹ ਬੰਦੇ ਜਦੋਂ ਸਹੀ ਉਤਰ ਰਹੇ ਨੇ, ਅਸੀਂ ਉਹਨਾਂ ਦੀ ਇਸ ਕਰਕੇ ਨਾਮ ਲੈਤਾ। ਕੋਈ ਕਿਸੇ ਪ੍ਰਕਾਰ ਦੀ ਸਾਨੂੰ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਉਹ ਵਧੀਆ ਬੰਦੇ ਨੇਗੇ, ਕਾਫੀ ਸਾਲਾਂ ਤੋਂ ਕਰਦੇ ਨੇ। ਉਹ ਤਾਂ ਮੈਨੂੰ ਲੱਗਦਾ ਚਾਲੀ ਪੰਜਾਹ ਸਾਲਾਂ ਤੋਂ, ਹਾਂ ਚਾਲੀ ਪੰਜਾਹ ਸਾਲ ਪੁਰਾਣੇ ਬੰਦੇ ਨੇ।
ਉਹ ਤਾਂ ਬਹੁਤ ਸਾ ਪੁਰਾਣੇ ਨੇ ਜੀ, ਵਧੀਆ ਤਕੜੀ ਫਾਰਮ ਬਣੀ ਹੋਈ ਉਹਨਾਂ ਦੀ।
ਹਾਂ, ਤੇ ਇਸ ਤਰ੍ਹਾਂ ਇਹ ਫੁੱਲਾਂ ਦੀ ਖੇਤੀ ਤੁਸੀਂ ਕਰਕੇ ਕਣਕ ਝੋਨੇ ਤੋਂ ਛੁਟਕਾਰਾ ਪਾ ਸਕਦੇ ਹੋ ਅਤੇ ਇਨਕਮ ਵੀ ਵਧੀਆ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਬਾਈ ਜੀ, thank you.